ਪੂਰੇ ਪੰਜਾਬ ਦੇ ਵਿੱਚ ਜਿਹੜਾ ਤਿੰਨ ਘੰਟੇ ਲਈ ਟੋਲ ਫ੍ਰੀ ਕੀਤੇ ਜਾ ਰਹੇ ਹੈ, ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਜਾ ਰਿਹਾ ਹੈ, ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਹੈ, ਸੜਕਾਂ ਦੇ ਵਿੱਚ ਕਿੱਲਾਂ ਗੱਡੀਆਂ ਜਾ ਰਹੀਆਂ, ਬੈਰੀਕੇਡ ਲਗਾਏ ਜਾ ਰਹੇ ਹੈ, ਜਿੱਥੇ ਕਿ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਕਿਉਂਕਿ ਹਰ ਇੱਕ ਇਨਸਾਨ ਨੂੰ ਹੱਕ ਹੈ ਕਿ ਉਹ ਦਿੱਲੀ ਦੇ ਵਿੱਚ ਜਾ ਕੇ ਆਪਣਾ ਸੰਵਿਧਾਨਿਕ ਹੱਕ ਲੈਣ ਲਈ ਉੱਥੇ ਪ੍ਰੋਟੈਸਟ ਕਰ ਸਕਦਾ ਹੈ। ਇੱਕ ਜ਼ਬਰਦਸਤੀ ਜਿਹੜਾ ਕਿਸਾਨਾਂ ਨੂੰ ਉੱਥੇ ਰੋਕਿਆ ਗਿਆ, ਲੋਕਾਂ ਨੂੰ ਹਰਾਸਮੈਂਟ ਕੀਤੀ ਗਈ ਹੈ ਉੱਥੇ।
ਇੱਕ ਪਾਸੇ ਦਿੱਲੀ ਜਾਣ ਤੇ ਪਹਿਲਾਂ ਹੀ ਹਰਿਆਣਾ ਸਰਕਾਰ ਨੇ ਮੂਹਰੇ ਕਿੱਲਾਂ ਕੱਢਤੀਆਂ, ਬੜੇ ਬੜੇ ਬੈਰੀਕੇਡ ਲਾਤੇ। ਜੇ ਕਿਸਾਨਾਂ ਨੇ ਜਮਹੂਰੀ ਢੰਗ ਨਾਲ ਵਿਰੋਧ ਕਰਿਆ ਤਾਂ ਡਰੋਨਾਂ ਰਾਹੀਂ ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਗਈਆਂ। ਅਸੀਂ ਇਹਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ। ਕੱਲ੍ਹ ਨੂੰ ਪੂਰਾ ਭਾਰਤ ਬੰਦ ਕਰ ਰਹੇ ਹਾਂ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਤਿੰਨ ਘੰਟੇ ਲਈ ਟੋਲ ਫ੍ਰੀ ਕੀਤੇ ਜਾ ਰਹੇ ਹੈ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਨੇ ਐਮਰਜੈਂਸੀ ਮੀਟਿੰਗ ਕਰਕੇ ਜੋ ਕੇਂਦਰ ਦੀ ਕੇਂਦਰ ਸਰਕਾਰ ਦੀ ਸ਼ਹਿ ਦੇ ਉੱਤੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਜਾ ਰਿਹਾ ਹੈ, ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਹੈ, ਸੜਕਾਂ ਦੇ ਵਿੱਚ ਕਿੱਲਾਂ ਗੱਡੀਆਂ ਜਾ ਰਹੀਆਂ, ਬੈਰੀਕੇਡ ਲਗਾਏ ਜਾ ਰਹੇ ਹੈ, ਜਿੱਥੇ ਕਿ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਕਿਉਂਕਿ ਹਰ ਇੱਕ ਇਨਸਾਨ ਨੂੰ ਹੱਕ ਹੈ ਕਿ ਉਹ ਦਿੱਲੀ ਦੇ ਵਿੱਚ ਜਾ ਕੇ ਆਪਣਾ ਸੰਵਿਧਾਨਿਕ ਹੱਕ ਲੈਣ ਲਈ ਉੱਥੇ ਪ੍ਰੋਟੈਸਟ ਕਰ ਸਕਦਾ ਹੈ। ਪਰ ਇਹਨਾਂ ਸਰਕਾਰਾਂ ਵੱਲੋਂ ਇੱਕ ਜ਼ਬਰਦਸਤੀ ਜਿਹੜਾ ਕਿਸਾਨਾਂ ਨੂੰ ਉੱਥੇ ਰੋਕਿਆ ਗਿਆ, ਲੋਕਾਂ ਨੂੰ ਹਰਾਸਮੈਂਟ ਕੀਤੀ ਗਈ ਹੈ ਉੱਥੇ। ਤੇ ਸੰਯੁਕਤ ਕਿਸਾਨ ਮੋਰਚੇ ਨੇ ਐਮਰਜੈਂਸੀ ਮੀਟਿੰਗ ਕਰਕੇ ਤਿੰਨ ਘੰਟੇ ਲਈ ਟੋਲ ਫ੍ਰੀ ਕਰਨ ਦਾ ਸੱਦਾ ਦਿੱਤਾ ਹੈ ਤੇ ਕੱਲ ਸੰਪੂਰਨ ਭਾਰਤ ਬੰਦ, ਪੂਰੇ ਦੇਸ਼ ਦੇ ਵਿੱਚ ਸਭ ਕੁਝ ਜਿਹੜਾ ਬੰਦ ਹੋਣ ਜਾ ਰਿਹਾ ਹੈ, ਉਹ ਵੀ ਇਹਨਾਂ ਕਿਸਾਨੀ ਮੰਗਾਂ ਦੇ ਉੱਤੇ ਹੀ ਹੋਵੇਗਾ। ਇਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਦੁਬਾਰਾ ਸੰਯੁਕਤ ਕਿਸਾਨ ਮੋਰਚੇ ਨੇ ਲੁਧਿਆਣੇ ਦੇ ਵਿੱਚ ਆਪਣੀ ਮੀਟਿੰਗ ਸੱਦੀ ਹੈ। ਅਗਰ ਇਸ ਕੇਂਦਰ ਦੀ ਮੋਦੀ ਸਰਕਾਰ ਨੇ ਇਹ ਜ਼ੁਲਮ ਢਾਣੇ ਬੰਦ ਨਹੀਂ ਕੀਤੇ ਤਾਂ ਅਠਾਰਾਂ ਤਰੀਕ ਨੂੰ ਇੱਕ ਵੱਡਾ ਪ੍ਰੋਗਰਾਮ ਹੈ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤਾ ਜਾ ਸਕਦਾ ਹੈ, ਜਿਸ ਦੇ ਵਿੱਚ ਬੀਜੇਪੀ ਦੇ ਲੀਡਰਾਂ ਦੇ ਘਿਰਾਓ ਦਾ ਜਿਹੜਾ ਸੱਦਾ ਹੈ ਉਹ ਆ ਸਕਦਾ ਹੈ।
ਕਿ ਤੇਰਾਂ ਤਰੀਕ ਨੂੰ ਕੁਝ ਜਥੇਬੰਦੀਆਂ ਨੇ ਦਿੱਲੀ ਵੱਲ ਕਿਸਾਨੀ ਮੰਗਾਂ ਨੂੰ ਲੈ ਕੇ ਜਾਣਾ ਸ਼ੁਰੂ ਕੀਤਾ। ਉਧਰ ਹਰਿਆਣੇ ਦੀ ਖੱਟਰ ਸਰਕਾਰ ਨੇ ਬਕਾਇਦਾ ਤੌਰ ਤੇ ਉਹਨਾਂ ਨੂੰ ਰੋਕਣ ਦੇ ਲਈ ਬਹੁਤ ਕੋਝੇ ਹੱਥਕੰਡੇ ਅਪਣਾਏ ਹੈ ਤੇ ਸੜਕਾਂ ਦੇ ਉੱਤੇ ਮੇਖਾਂ ਗੱਡੀਆਂ ਗਈਆਂ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਜਿਹੜਾ ਪਾਣੀ ਹੈ ਉਹ ਉਹ ਪਾਣੀ ਦੇ ਵਿੱਚ ਕੈਮੀਕਲ ਮਿਲਾਇਆ ਹੋਇਆ ਸੀ। ਇਸੇ ਤਰ੍ਹਾਂ ਦੇ ਨਾਲ ਅਥਰੂ ਗੈਸ ਦੇ ਗੋਲੇ ਛੱਡੇ, ਜਿਹੜੇ ਡੇਟ ਓਵਰ ਕਰ ਗਏ ਸੀਗੇ। ਉਹ ਜਿਹੜੀ ਹੈ ਉਹਦੀ ਗੈਸ ਸੀਗੀ ਬੜੀ ਖਤਰਨਾਕ ਸੀਗੀ, ਜਿਹਦੇ ਨਾਲ ਕਾਫੀ ਲੋਕ ਜਿਹੜੇ ਬਿਮਾਰ ਹੋਏ ਹੈ। ਔਰ ਇਸੇ ਤਰ੍ਹਾਂ ਨਾਲ ਰਬੜ ਦੀਆਂ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ, ਉਹਦੇ ਨਾਲ ਵੀ ਕਾਫੀ ਲੋਕ ਫੱਟੜ ਹੋਏ ਹੈ। ਇਹ ਸਾਰੇ ਕੁਝ ਨੂੰ ਦੇਖ ਕੇ, ਸਰਕਾਰ ਦੇ ਤਸ਼ੱਦਦ ਨੂੰ ਦੇਖ ਕੇ, ਕਿਸਾਨਾਂ ਉੱਪਰ ਢਾਏ ਗਏ ਇਸ ਜ਼ੁਲਮ ਨੂੰ ਦੇਖ ਕੇ ਬਕਾਇਦਾ ਤੌਰ ਤੇ ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਕੱਲ ਮੀਟਿੰਗ ਕਰਕੇ ਫੈਸਲਾ ਲਿਆ ਕਿ ਇਹ ਵਧੀਕੀ ਦੇ ਖਿਲਾਫ ਜਿਹੜੀ ਸਰਕਾਰ ਨੇ ਕਿਸਾਨਾਂ ਤੇ ਵਧੀਕੀ ਕੀਤੀ ਹੈ, ਤਸ਼ੱਦਦ ਕੀਤਾ ਹੈ, ਉਹਦੇ ਖਿਲਾਫ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜਾ ਹੈ ਚਾਰ ਘੰਟੇ ਦਾ ਗਿਆਰਾਂ ਵਜੇ ਤੋਂ ਲਾ ਕੇ ਦੋ ਵਜੇ ਤੱਕ ਟੋਲ ਫ੍ਰੀ ਕਰਨੇ ਹੈ। ਸੋ ਅਸੀਂ ਵੀ ਅੱਜ ਇੱਥੇ ਆਪਣਾ ਸੋਲਖੀਆਂ ਟੋਲ ਪਲਾਜ਼ੇ ਤੇ ਬਕਾਇਦਾ ਤੌਰ ਤੇ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਇਹ ਟੋਲ ਪਲਾਜ਼ਾ ਫ੍ਰੀ ਕੀਤਾ ਹੈ। ਇਹ ਦੋ ਵਜੇ ਤੱਕ ਇਸੇ ਤਰ੍ਹਾਂ ਨਾਲ ਚੱਲੂਗਾ ਔਰ ਕੱਲ ਦੇ ਦਿਨ ਜਿਹੜਾ ਹੈ ਸੋਲਾਂ ਤਰੀਕ ਨੂੰ ਸਮੁੱਚੇ ਹਿੰਦੁਸਤਾਨ ਪੱਧਰ ਤੇ ਭਾਰਤ ਬੰਦ ਕੀਤਾ ਜਾਣਾ ਆ, ਜਿਹਦੇ ਵਿੱਚ ਟ੍ਰੇਡ ਯੂਨੀਅਨ ਹੈ, ਮੁਲਾਜ਼ਮ ਜਥੇਬੰਦੀਆਂ ਆ, ਨੌਜਵਾਨ ਜਥੇਬੰਦੀਆਂ ਆ, ਵਿਦਿਆਰਥੀ ਜਥੇਬੰਦੀਆਂ ਆ, ਆੜ੍ਹਤੀ ਜਥੇਬੰਦੀਆਂ ਆ ਤੇ ਨਾਲ ਇਸੇ ਤਰ੍ਹਾਂ ਦੇ ਨਾਲ ਵਪਾਰੀ ਜਥੇਬੰਦੀਆਂ ਹਨ, ਜਿਹੜੀਆਂ ਕਿ ਇਸ ਸਮਰਥਨ ਦਾ ਸਹਿਯੋਗ ਦੇ ਰਹੀਆਂ, ਸਮਰਥਨ ਦੇ ਰਹੀਆਂ ਇਸ ਕੱਲ੍ਹ ਦੇ ਬੰਦ ਨੂੰ। ਉਹਦੇ ਵਿੱਚ ਜਿਹੜੀਆਂ ਸਾਰਿਆਂ ਲੋਕਾਂ ਦੀਆਂ, ਸਾਰਿਆਂ ਵਰਗਾਂ ਦੀਆਂ ਸਾਂਝੀਆਂ ਮੰਗਾਂ ਆ, ਉਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਕੱਲ੍ਹ ਦਾ ਬੰਦ ਹੈ, ਅਸੀਂ ਉਮੀਦ ਕਰਦੇ ਹਾਂ ਇੱਕ ਜ਼ਬਰਦਸਤ ਬੰਦ ਹੋਵੇਗਾ ਔਰ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਕਰਾਵੇਗਾ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਲੋਕ, ਮਿਹਨਤਕਸ਼ ਲੋਕ ਇਕੱਠੇ ਹੋ ਕੇ ਤੇਰੇ ਇਸ ਸ਼ਾਸਨ ਦੇ ਖਿਲਾਫ, ਤੇਰੇ ਇਸ ਜ਼ੁਲਮ ਦੇ ਖਿਲਾਫ, ਲੋਕ ਵਿਰੋਧੀ ਨੀਤੀਆਂ ਦੇ ਖਿਲਾਫ ਬਕਾਇਦਾ ਤੌਰ ਤੇ ਡਟ ਕੇ ਜਿਹੜਾ ਇਹਦਾ ਵਿਰੋਧ ਕਰ ਰਹੇ ਹੈ ਔਰ ਜਥੇਬੰਦ ਹੋ ਗਏ ਹੈ। ਉਹ ਦਿਨ ਦੂਰ ਨਹੀਂ ਹੈ ਜਦੋਂ ਤੈਨੂੰ ਰਾਜਗੱਦੀ ਤੇ ਲਾਹ ਕੇ ਤੇਰੇ ਥਾਂ ਤੇ ਕੋਈ ਹੋਰ ਲੋਕਾਂ ਨੂੰ ਬਿਠਾਇਆ ਜਾਵੇਗਾ ਤੇ ਨਾਲ ਤੇਰੀਆਂ ਨੀਤੀਆਂ ਦਾ ਜਿਹੜਾ ਹੈ ਤੈਨੂੰ ਪਤਾ ਦੱਸਿਆ ਦਿੱਤਾ ਜਾਵੇਗਾ ਕਿ ਤੇਰੀਆਂ ਨੀਤੀਆਂ ਲੋਕ ਵਿਰੋਧੀ ਸਨ ਔਰ ਮੰਗਾਂ ਜਿਹੜੀਆਂ ਕਿਸਾਨੀ ਦੀਆਂ ਹੈ ਉਹਨਾਂ ਨੂੰ ਮਨਵਾਇਆ ਜਾਵੇਗਾ। ਇਹਦੇ ਵਾਸਤੇ ਅਸੀਂ ਆਸ ਕਰਦੇ ਹਾਂ ਔਰ ਜਿਸ ਤਰ੍ਹਾਂ ਦੇ ਨਾਲ ਹੁੰਗਾਰਾ ਮਿਲ ਰਿਹਾ ਹੈ ਕੱਲ੍ਹ ਦੇ ਬੰਦ ਨੂੰ, ਉਹ ਬਹੁਤ ਜ਼ਬਰਦਸਤ ਬੰਦ ਹੋਣਾ ਹੈ ਤੇ ਅੱਜ ਵੀ ਜਿਹੜਾ ਹੈ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਜਿਹੜੇ ਹੈ ਚਾਰ ਘੰਟੇ ਲਈ।
ਹਰਿਆਣਾ ਸਰਕਾਰ ਨੇ ਭਾਰਤ ਦੇ ਸੰਵਿਧਾਨ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ। ਧਾਰਾ ਉੱਨੀ ਹਰ ਦੇਸ਼ ਵਾਸੀ ਨੂੰ ਅਧਿਕਾਰ ਦਿੰਦੀ ਆ ਵੀ ਤੁਸੀਂ ਆਪਣੀਆਂ ਮੰਗਾਂ ਦੇ ਲਈ ਜਮਹੂਰੀ ਢੰਗ ਨਾਲ ਪ੍ਰੋਟੈਸਟ ਕਰ ਸਕਦੇ ਆ। ਇੱਕ ਪਾਸੇ ਤਾਂ ਦਿੱਲੀ ਸਾਡੀ ਰਾਜਧਾਨੀ ਆ, ਇੱਕ ਪਾਸੇ ਦਿੱਲੀ ਜਾਣ ਤੇ ਪਹਿਲਾਂ ਹੀ ਹਰਿਆਣਾ ਸਰਕਾਰ ਨੇ ਮੂਹਰੇ ਕਿੱਲਾਂ ਕੱਢਤੀਆਂ, ਬੜੇ ਬੜੇ ਬੈਰੀਕੇਡ ਲਾਤੇ। ਜੇ ਕਿਸਾਨਾਂ ਨੇ ਜਮਹੂਰੀ ਢੰਗ ਨਾਲ ਵਿਰੋਧ ਕਰਿਆ ਤਾਂ ਡਰੋਨਾਂ ਰਾਹੀਂ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਗਈਆਂ। ਅਸੀਂ ਇਹਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ। ਕੱਲ੍ਹ ਨੂੰ ਪੂਰਾ ਭਾਰਤ ਬੰਦ ਕਰ ਰਹੇ ਹਾਂ। ਕੇਂਦਰੀ ਟ੍ਰੇਡ ਯੂਨੀਅਨਾਂ, ਮੁਲਾਜ਼ਮ ਫੈਡਰੇਸ਼ਨਾਂ ਤੇ ਐਸਕੇਐਮ ਦੇ ਸਾਂਝੇ ਸੱਦੇ ਤੇ ਇਹਦੇ ਚ ਮੰਗਾਂ ਜਿਹੜੀਆਂ ਸਮੁੱਚੇ ਦੇਸ਼ ਵਾਸੀਆਂ ਦੀਆਂ, ਅਸੀਂ ਆਮ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਸ ਬੰਦ ਨੂੰ ਸਫਲ ਬਣਾਉਣ ਦੇ ਲਈ ਸਾਡਾ ਸਹਿਯੋਗ ਕਰਨ, ਤਾਂ ਜੋ ਦੇਸ਼ ਨੂੰ ਬਚਾਇਆ ਸਕ ਜਾ ਸਕੇ, ਦੇਸ਼ ਦੇ ਸੰਵਿਧਾਨ ਨੂੰ ਬਚਾਇਆ ਜਾ ਸਕੇ।